ਝੂਠੇ ਵਾਅਦੇ ਕਰਦੇ ਨੇ, ਅਸੀਂ ਚੌਂ ਦਿਨਾਂ 'ਚ ਆਹ ਕਰ ਦੇਣਾ, ਹੁੰਦਾ ਕੁਛ ਨਹੀਂ। ਇਹ ਫੇਰ ਜਿਮਨੀ ਚੋਣ 'ਚ ਫੇਰ ਵੋਟਾਂ ਮੰਗਣ ਆ ਗਏ ਆ। ਕੱਲ੍ਹ ਨੂੰ ਫੇਰ ਚੋਣਾਂ ਆ ਜਾਣੀਆਂ ਦੋ ਹਜ਼ਾਰ ਸਤਾਈ 'ਚ, ਫੇਰ ਇਹਨਾਂ ਵੋਟਾਂ ਮੰਗਣ ਆ ਜਾਣੀਆਂ। ਸਾਡੇ ਲੋਕਾਂ ਨੇ ਫੇਰ ਮੂਰਖ ਬਣ ਜਾਣਾ। ਇਹ ਸਾਡੇ ਲੋਕਾਂ ਦੀ ਵੀ ਬੜੀ ਵੱਡੀ ਮੂਰਖਤਾ ਹੈ ਕਿ ਵੋਟਾਂ ਪਾਉਣ ਲੱਗਿਆਂ ਬੰਦੇ ਨੂੰ ਨਹੀਂ ਵਹਿੰਦੇ ਕਿ ਬੰਦਾ ਕਿਹੋ ਜਿਹਾ, ਇਹਦਾ ਸਿਸਟਮ ਕੀ ਹੈ, ਇਹਦਾ ਪਿਛੋਕੜ ਕੀ ਆ, ਇਹ ਸਾਡੇ ਪੰਜਾਬ ਨੂੰ ਬਚਾ ਸਕਦੇ ਆ ਕਿ ਨਹੀਂ। ਇਹ ਚਾਰ ਦਿਨ ਉਹਨਾਂ ਦੀਆਂ ਝਾਂਸਾਂ 'ਚ ਆ ਕੇ, ਚਾਰ ਦਿਨ ਕੋਈ ਆਟਾ ਦਾਲ ਦਾ ਝਾਂਸਾ ਦੇ ਦਿੰਦਾ, ਕੁਛ ਦੇ ਦਿੰਦਾ, ਤੇ ਫਿਰ ਇਹਨਾਂ ਨੂੰ ਵੋਟਾਂ ਪਾਉਂਦੇ ਆ। ਇਸ ਕਰਕੇ ਲੋਕਾਂ ਨੂੰ ਸੁਚੇਤ ਹੋਣ ਦੀ ਲੋੜ ਹੈ ਤਾਂ ਜੋ ਆਪਾਂ ਆਪਦੇ ਪੰਜਾਬ ਨੂੰ ਬਚਾ ਸਕੀਏ। ਜੇ ਆਪਾਂ ਅੱਜ ਪੰਜਾਬ ਨੂੰ ਬਚਾਉਣ ਲਈ ਨਾ ਉੱਠੇ ਤੇ ਆਉਣ ਵਾਲੇ ਹਾਲਾਤ ਜਿਹੜੇ ਆ ਬਹੁਤ ਹੀ ਘਾਤਕ ਹੋਣਗੇ। ਇਸ ਕਰਕੇ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਜਾਗੋ। ਅੱਜ ਬੱਚੇ ਵਿਕਣ ਲੱਗ ਪਿਆ, ਇਹਦੋਂ ਗਾਂਹ ਤੇ ਕੀ ਹੋਵੇਗਾ? ਇਹਦੋਂ ਵੱਧ ਕੁਛ ਵੀ ਨਹੀਂ ਹੈਗਾ। ਅੱਗੇ ਲੋਕ ਮਾਂ ਪਿਓ ਨੂੰ ਮਾਰਦੇ ਸੀ, ਅੱਜ ਆਪਣੇ ਬੱਚਿਆਂ ਨੂੰ ਨਹੀਂ ਬਖਸ਼ਦੇ ਜਿਹੜਾ ਉਹਨਾਂ ਦਾ ਖੂਨ ਹੈ, ਤੇ ਫਿਰ ਇਸ ਤੋਂ ਅੱਗੇ ਕੀ ਹੋਊਗਾ? ਇਸ ਕਰਕੇ ਮੇਰੀ ਪੰਜਾਬ ਸਰਕਾਰ।